ਨਹੀਂ ਰੁਕ ਰਹੀਆਂ ਪੰਜਾਬ 'ਚ ਲੁੱਟਾਂ ਖੋਹਾਂ ਤੇ ਗੋ/ਲੀ ਚੱਲਣ ਦੀਆਂ ਵਾਰਦਾਤਾਂ। ਜੰਡਿਆਲਾ ਗੁਰੂ 'ਚ ਅੱਜ ਸਵੇਰੇ ਸਾਰ ਫਿਰ ਤੋਂ ਗੋਲੀਆਂ ਚੱਲਣ ਨਾਲ ਪੂਰਾ ਸ਼ਹਿਰ ਦਹਿਲ ਗਿਆ। ਦੱਸਦੀ ਕਿ 5 ਤੋਂ 6 ਨੌਜਵਾਨਾਂ ਨੇ ਇੱਕ ਘਰ ਦੇ ਉੱਪਰ ਫਾਇਰਿੰਗ ਕੀਤੀ, ਜਿਸ ਵਿੱਚ ਇੱਕ ਨੌਜਵਾਨ ਜ਼ਖਮੀ ਹੋ ਗਿਆ। ਜ਼ਖਮੀ ਨੌਜਵਾਨ ਦਾ ਨਾਮ ਆਕਾਸ਼ ਦੱਸਿਆ ਜਾ ਰਿਹਾ ਹੈ। ਇੱਕ ਸਾਲ ਪਹਿਲਾਂ ਵੀ ਆਕਾਸ਼ ਦੇ ਪਿਤਾ ਰਾਮ ਸ਼ਰਨ ਬਾਬਾ ਨੂੰ ਵੀ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀ। ਕਰੀਬ 10 ਤੋਂ 12 ਰੌਂਦ ਗੋਲੀਆਂ ਚੱਲੀਆਂ ਨੇ। ਪੁਲਿਸ ਨੇ ਮੌਕੇ ਤੋਂ 8 ਦੇ ਕਰੀਬ ਰੌਂਦ ਵੀ ਬਰਾਮਦ ਕੀਤੇ ਨੇ। ਇੱਥੇ ਇਹ ਵੀ ਦੱਸਣਯੋਗ ਹੈ ਕਿ ਪਿਛਲੀ ਰਾਤ ਜੰਡਿਆਲਾ ਦੇ ਸ਼ੇਖੂਪੁਰਾ ਮੁਹੱਲੇ 'ਚ ਵੀ ਦੋ ਗੁੱਟਾਂ 'ਚ ਲੜਾਈ ਦੀ ਵਾਰਦਾਤ ਹੁੰਦੀ ਹੈ ਤੇ ਉਸ ਵਿੱਚ ਵੀ ਇੱਕ ਵਿਅਕਤੀ ਜ਼ਖਮੀ ਹੁੰਦਾ ਹੈ। ਜੰਡਿਆਲਾ ਗੁਰੂ 'ਚ ਇਸ ਵਕਤ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਉੱਥੇ ਹੀ ਪੁਲਿਸ ਸੀਸੀਟੀਵੀ ਕੈਮਰੇ ਖੰਗਾਲ ਕੇ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ।
ਹਾਂਜੀ, ਕੀ ਨਾਮ ਤੁਹਾਡਾ ਜੀ?
ये लड़ाई, वे खड़े थे यहाँ पे, दो बंदे खड़े थे, दो बंदे उसके गोली मार के जो है ना यहाँ से बच के आ रहे थे, भाग के आ रहे थे, तो यहाँ गाड़ी रपट गई, तो यहाँ पे दो बंदूक उनकी गन यहीं पे गिर गई, ठाव के बस डेढ़ डेढ़ गोली चलाने लगे हुए। हमने भी शटर अपना बंद कर लिया।
कब की बात है?
ये अभी की बात है, आधे घंटे की बात है, आधा एक घंटा।
कितनी गोली चली है?
गोली तो चली कम से कम 10-12 गोली चली, 15 गोली चली।
कितने आदमी थे जो आए थे यहाँ?
दो बंदे थे।
ये जरा मोटरसाइकिल है, किसका है?
ये उनका ही है मोटरसाइकिल भी।
छोड़कर भाग गए?
हाँ, वे छोड़ के भाग गए, दो बंदे थे।
कितने आदमी को गोली लगी है?
गोली एक ही आदमी के लगी है पैर में, एक ही गोली लगी है।
कितनी गोली लगी है?
ਪੁਲਿਸ ਆਈ?
पुलिस तो आई है अभी, थोड़ा आई थी, अब गई है कहीं को।
वैसे माहौल बना डर का।
माहौल ऐसी है बस।
ਤੁਹਾਡਾ?
ਮੈਂ ਨਾ ਜਿੰਦਰ ਕੌਰ ਜੀ।
ਕੀ ਗੱਲ ਕੀ ਹੋਈ ਹੈ?
ਪਤਾ ਨਹੀਂ ਸਰ, ਇੱਧਰੋਂ ਆਏ, ਗੋਲੀਆਂ ਮਾਰ ਗਏ ਆ। ਪਹਿਲਾਂ ਉਹਦੇ ਪਿਓ ਨੂੰ ਆਲਾ ਸਾਲ ਖੰਡ ਹੋਇਆ, ਉਹਨੂੰ ਆਲੇ ਆਲੇ ਭੁੱਲਿਆ ਨਹੀਂ ਜਾਣ ਡਿਆ ਤੇ ਫਿਰ ਆਹ ਨਵਾਂ ਚਾਂਸ ਫੇਰ ਕਰ ਦਿੱਤਾ।
ਉਹਨਾਂ ਦਾ ਕੀ ਨਾਂ ਸੀ?
ਕਿੰਨਾ ਦਾ?
ਜਿਹਦੇ ਡੈਡੀ ਤੇ ਪਹਿਲਾਂ ਮਾਰੀਆਂ ਗੋਲੀਆਂ।
ਰਾਮ ਸ਼ਰਨ।
ਤੇ ਕਿੰਨਾ ਚਿਰ ਹੋਇਆ ਉਹਨਾਂ ਨੂੰ ਗੋਲੀਆਂ ਮਾਰੀਆਂ?
ਉਹਨਾਂ ਸਾਲ ਵੀ ਨਹੀਂ ਹੋਇਆ ਹਾਲੇ, ਸਾਲ ਡੇਢ ਸਾਲ ਹੋ ਗਿਆ ਹੋਣਾ, ਵੱਧ ਤੋਂ ਵੱਧ ਡੇਢ ਸਾਲ ਹੋਇਆ ਹਾਲੇ।
ਤੇ ਅੱਜ ਕੀ
ਉਹ ਵੀ ਇਹੋ ਮੌਕਾ, ਇਹੋ ਟਾਈਮ ਇੱਥੇ ਹੀ।
ਕੋਈ ਪੁਰਾਣੀ ਰੰਜਿਸ਼ ਚੱਲਦੀ ਪਈ ਹੈ?
ਨਹੀਂ, ਸਾਡੀ ਹੋਰ ਨਹੀਂ ਕੋਈ ਚੱਲਦੀ।
ਫਿਰ ਕੀ ਕਾਰਨ ਰਿਹਾ ਗੋਲੀਆਂ ਚਲਾਉਣ ਦਾ?
ਹੁਣ ਇਹ ਉਹਨਾਂ ਨੂੰ ਪਤਾ ਵੀ ਕੀ ਕਾਰਨ ਹੋਇਆ, ਕਾਹਤੋਂ ਮਾਰ ਕੇ, ਕੀ ਚੱਕਰ ਹੋਇਆ।
ਤੁਹਾਡਾ ਬੇਟਾ ਕੀ ਕੰਮ ਕਰਦਾ?
ਇਹੋ ਦਿਹਾੜੀ ਕਰਦੇ, ਲਵਾਈਆਂ ਨਾ ਜਾਂਦੇ ਵਿਚਾਰੇ।
ਉਮਰ ਕਿੰਨੀ ਹੈ ਜਿਹਦੇ ਗੋਲੀ ਲੱਗੀ ਆ?
17 ਸਾਲ।
ਕੀ ਨਾਮ ਕੀ ਆ?
ਕਾਸ਼।
ਕੀ ਕੰਮ ਕਰਦਾ ਵਾ?
ਤੇ ਹੁਣ ਕੀ ਹਾਲ
ਲਵਾਈਆਂ ਨਾਲ ਜਾਂਦਾ ਕੰਮ ਤੇ।
ਹੁਣ ਕੀ ਹਾਲ ਉਹਦਾ ਮੁੰਡੇ ਦਾ, ਠੀਕ ਆ?
ਹਾਂ, ਗਏ ਹੁਣ ਲੈ ਕੇ ਪਏ ਆ, ਵੇਖੋ ਹੁਣ ਕੀ ਹੁੰਦਾ, ਆਂਦੇ ਪੈਰ ਤੇ ਵੱਜੀ ਗੋਲੀ।
ਕਿੰਨੇ ਰੌਂਦ ਫਾਇਰ ਹੋਏ ਆ ਜੀ?
ਕਿੰਨੀਆਂ ਕੁ ਗੋਲੀਆਂ ਚੱਲੀਆਂ?
ਆ ਤਾਂ ਵੇਖਿਆ ਹੀ ਆ ਤੁਸੀਂ ਉੱਥੇ, ਹੁਣ ਵੇਖ ਲਈ ਆ ਵੀ ਮੈਨੂੰ ਤੇ ਵੇਖੇ ਨਹੀਂ ਕਿੰਨੇ ਆ ਤੇ ਕਿੰਨੇ ਨੇ, ਚਾਰ ਆ ਤੇ ਪੰਜ ਆ, ਇਹਨਾਂ ਨਹੀਂ ਮੈਨੂੰ ਪਤਾ ਕਿੰਨੇ ਆ।
ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਗਈ ਹੈ?
ਹਾਂਜੀ।
ਕੀ ਕਿਹਾ ਪੁਲਿਸ ਪ੍ਰਸ਼ਾਸਨ ਵੱਲੋਂ?
ਉਹ ਡਏ ਆ, ਕਾਰਵਾਈ ਕਰਨ ਆਏ ਆ।
ਕੀ ਮੰਗ ਕੀ ਕਰਦੇ ਜੋ ਹੁਣ ਤੁਸੀਂ?
ਬਸ ਕਾਰਵਾਈ ਕਰੋ ਉਹਨਾਂ ਨੂੰ, ਜਿੰਨਾ ਵੀ ਸਖਤ ਤੋਂ ਸਖਤ ਜੋ ਵੀ ਕਰਨਾ ਕਰੋ।
ये लड़ाई, वे खड़े थे यहाँ पे, दो बंदे खड़े थे, दो बंदे उसके गोली मार के जो है ना यहाँ से बच का आ रहे थे, भाग के आ रहे थे, तो यहाँ गाड़ी रपट गई, तो यहाँ पे दो बंदूक उनकी गन यहीं पे गिर गई। ठाव के बस डेढ़ डेढ़ गोली चलाने लगे हुए। हमने भी शटर अपना बंद कर लिया।
कब की बात है?
ये अभी की बात है, आधे घंटे की बात है, आधा एक घंटा।
कितनी गोली चली है?
गोली तो चली कम से कम 10-12 गोली चली, 15 गोली चली।
कितने आदमी से जो आए थे?
दो बंदे थे।
ਪੰਜ ਜਣੇ ਦੀ।
जरा मोटरसाइकिल है किसका है?
ये उनका ही है मोटरसाइकिल भी। हाँ, वे छोड़ के भाग गए, दो बंदे थे।
कितने आदमी को गोली लगी है?
गोली एक ही आदमी के लगी है पैर में।
कितनी गोली लगी है?
एक ही गोली लगी है। पुलिस तो आई है अभी, थोड़ा आई थी, अब गई है कहीं को।
ਵੈਸੇ ਮਾਹੌਲ ਬਣਾ ਡਰ
माहौल ऐसी है बस।
ਇੱਧਰੋਂ ਆਏ ਅਸੀਂ ਤੇ ਤਿਆਰ ਹੋਣ ਡੇ ਜਾਣ ਡੇ ਤੇ ਇੱਧਰੋਂ ਮੁੰਡਾ ਮੇਰੇ ਕੱਪੜੇ ਲੈ ਕੇ ਆਉਣ ਡਿਆ, ਮੰਗ ਕੇ ਲੈਣ ਡੇ ਤੇ ਜਾਣਾ ਇਕੱਠ ਤੇ ਜਾਣਾ, ਤੇ ਇੱਥੇ ਠਾੜ ਠਾੜ ਗੋਲੀਆਂ ਚਲਾ ਕੇ ਗਾਂਹ ਗਏ ਤੇ ਵੱਡਾ ਮੁੰਡਾ ਤੇ ਇੱਟਾਂ ਮਾਰਨ ਡਿਆ ਜਦੋਂ, ਤੇ ਉਹ ਇੱਧਰ ਨੂੰ ਭੱਜ ਗਏ ਸਾਰੇ ਜਾਣੇ।
ਕਿੰਨੀ ਜਿਹਨੂੰ ਗੋਲੀ ਲੱਗੀ, ਕਿੰਨੀ ਉਮਰ ਉਹਦੀ?
ਉਹ 18 ਕਿੰਨੀ, 18 ਵੀ ਨਹੀਂ, ਕਿੰਨੀ 17 ਕੁ ਸਾਲ ਦਾ ਵਾ ਮਸਾਂ ਹੀ।
ਕੋਈ ਰੰਜਿਸ਼ ਲੱਗਦੀ ਹੈ ਕਿਸੇ ਨਾਲ?
ਨਾ, ਕੋਈ ਸਾਡੀ ਨੀ ਹੈਗੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕਿਸੇ ਨਾਲ ਲੜਾਈ ਨਹੀਂ, ਕੋਈ ਘੋਲ ਨਹੀਂ। ਉਹ ਨਕਾਸ਼।
ਗੋਲੀਆਂ ਕਿੰਨੇ ਤੋਂ ਆ ਰਹੀਆਂ?
ਪਤਾ ਨਹੀਂ, ਸ਼ੇਖਪੁਰੇ ਦੇ ਮੁਹੱਲੇ ਦੇ ਮੁੰਡੇ ਆ, ਉਧਰੋਂ ਆਏ ਆ। ਇੱਧਰ ਉਹ ਚੌਂਕ 'ਚ ਮਾਰਦੇ ਆ, ਉੱਥੇ ਮੁੰਡਾ ਲੀੜੇ ਲੈ ਕੇ ਆਉਂਦਾ, ਉਹ ਭੋਟੇ ਦੁਕਾਨ ਦੇ ਲਾਗੇ ਉੱਥੇ ਮਾਰ ਕੇ ਉੱਥੇ ਸੁੱਟਤਾ।
ਤੇ ਹੁਣ ਕਿੱਥੇ ਮੁੰਡਾ?
ਮੁੰਡਾ ਮਾਨਾ ਵਾਲਾ ਹਸਪਤਾਲ ਖੜਿਆ ਜੇ।
ਕੀ ਮੰਗ ਕਰਦੇ?
ਕੀ ਕਰੀਏ ਹੁਣ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਕੀ ਕਹਿਣਾ।
ਹੁੰਦਾ ਜਿਹਦੇ ਗੋਲੀਆਂ ਵੱਜੀਆਂ ਨੇ?
ਮੇਰਾ ਦੋਹਤਾ ਆ।
ਕੀ ਨਾਂ ਉਹਦਾ?
ਕਾਸ਼।
ਡੈਡੀ ਦਾ ਨਾਮ?
ਰਾਮਚਰਨ।
ਤੇ ਕਿੰਨੇ ਵਜੇ ਦੀ ਗੱਲ ਆ?
ਆ ਹੁਣੇ ਆ 10-15 ਮਿੰਟ ਹੀ ਹੋਏ ਸਾਰੇ ਤੁਹਾਡੇ।
ਤੇ ਕਿੰਨੇ ਜਣੇ ਸੀ ਜਿੰਦੇ ਆਏ ਉਹ ਗੋਲੀਆਂ ਮਾਰਨ?
ਅਸੀਂ ਤੇ ਅੰਦਰੋਂ ਨਿਕਲੇ ਆਂਦੇ ਪੰਜ ਜਾਣੇ, ਅਸੀਂ ਤੇ ਅੰਦਰੋਂ ਨਿਕਲੇ, ਅਸੀਂ ਤੇ ਤਿਆਰ ਹੋਣ ਡੇ, ਲੀੜੇ ਲੂੜੇ ਪਾਉਣ ਡੇ, ਤੇ ਜਾਣਾ ਹੀ ਇਕੱਠ ਤੇ। ਉਹਨਾਂ ਚ ਮੋਟਰਸਾਈਕਲਾਂ ਦੇ, ਇੱਕ ਮੋਟਰਸਾਈਕਲ ਆ ਪਿਆ ਜੀ ਉਹਨਾਂ ਦਾ।
ਕਾਹਤੇ ਆਏ? ਅੱਛਾ, ਇਹ ਮੋਟਰਸਾਈਕਲ ਕਿਹਦਾ?
ਉਹਨਾਂ ਦਾ ਜਿਹੜੇ ਬੰਦੇ ਭੱਜ ਗਏ ਜਿਹੜੇ ਮਾਰ ਕੇ। ਹਾਂਜੀ।
ਇਹ ਲਗਭਗ 11:30 ਤੋਂ 12 ਵਜੇ ਦੇ ਵਿੱਚ ਵਿੱਚ ਜਿਹੜੀ ਆ ਇੱਕ ਇੱਥੇ ਜਿਹੜੀ ਬੜੀ ਬੈਡ ਜਿਹੜੀ ਆ ਇਨਫੋਰਮੇਸ਼ਨ ਆਪਾਂ ਨੂੰ ਮਿਲੀ ਸੀ, ਜਿਹਦੇ ਕਰਕੇ ਅਸੀਂ ਇੱਥੇ ਆਏ ਹਾਂ। ਇਹ ਐਕਚੁਅਲੀ ਇੱਥੇ ਜੋਤੀਸਰ ਜਿਹੜਾ ਚੌਂਕ ਹੈ ਵਾਲਾ, ਉੱਥੇ ਕੋਈ ਪੰਜ ਛੇ ਬੰਦੇ ਜਿਹੜੇ ਆਏ ਆ ਮੋਟਰਸਾਈਕਲਾਂ 'ਤੇ, ਜਿਨ੍ਹਾਂ ਨੇ ਫਾਇਰਿੰਗ ਕੀਤੀ ਆ ਤੇ ਜਿਹਦੇ ਵਿੱਚ ਇੱਕ ਆਕਾਸ਼ਦੀਪ ਹੈ, 17 ਸਾਲ ਦਾ ਲੜਕਾ ਜਿਹੜਾ ਉਹ ਜ਼ਖਮੀ ਹੋਇਆ, ਜਿਹਨੂੰ ਸਿਵਲ ਹਸਪੀਟਲ ਭੇਜਿਆ ਜਾ ਚੁੱਕਾ।
ਕੋਈ ਲੜਾਈ ਝਗੜਾ ਸੀ ਜਾਂ ਕੋਈ ਪੁਰਾਣੀ ਰੰਜਿਸ਼?
ਤੇ ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ?
ਇਹਦੇ ਬਾਰੇ ਹਾਲੇ ਕੁਛ ਨਹੀਂ ਪਤਾ ਜੀ, ਕਿਉਂਕਿ ਆਪਾਂ ਫਿਲਹਾਲ ਤੇ ਇਹਨਾਂ ਦੀ ਜਿਹੜੀ ਨਾਨੀ ਜੀ ਆ ਜਿਹਦੇ ਆਕਾਸ਼ਦੀਪ ਦੀ, ਉਹਨੂੰ ਪੁੱਛਿਆ ਵਾ, ਉਹਨੂੰ ਕੋਈ ਜ਼ਿਆਦਾ ਹਾਲੇ ਇੰਨਾ ਪਤਾ ਨਹੀਂ ਆ। ਬਾਕੀ ਹਸਪੀਟਲ ਜਾ ਰਹੇ ਆ, ਉੱਥੇ ਜਾ ਕੇ ਜਿੱਦਾਂ ਦੇ ਵੀ ਉਹ ਸਟੇਟਮੈਂਟ ਸਾਨੂੰ ਰਿਕਾਰਡ ਕਰਾਏਗਾ, ਉਹਦੇ ਮੁਤਾਬਕ ਵੀ।
ਸਰ, ਆਕਾਸ਼ ਦੇ ਪਿਤਾ ਜੀ ਤੇ ਵੀ ਪਹਿਲਾਂ ਗੋਲੀ ਚੱਲੀ ਸੀ?
ਡੀਐਸਪੀ ਸਾਹਿਬ, ਇਦਾਂ ਵੀ ਹੋ ਸਕਦਾ ਜੀ ਜਿੱਦਾਂ
ਇਹ ਪਤਾ ਲੱਗਾ ਜੀ, ਆਕਾਸ਼ ਦੇ ਵੀ 1.5 ਸਾਲ ਪਹਿਲੇ ਜਿਹੜੀ ਆ ਆਕਾਸ਼ ਦੇ ਫਾਦਰ ਦੇ ਵੀ ਗੋਲੀ ਲੱਗਣ ਕਰਕੇ ਮੌਤ ਹੋਈ ਸੀ। ਉਹ ਵੀ ਜੰਡਿਆਲੇ ਪਰਚਾ ਦਰਜ ਆ। ਉਹ ਵੀ ਆਪਾਂ ਪਿਛਲਾ ਰਿਕਾਰਡ ਵੀ ਦੇਖਾਂਗੇ ਕਿ ਕਿਹੜੇ ਬੰਦੇ ਸੀ।
ਗੈਂਗਵਾਰ ਕਹਿ ਸਕਦੇ ਜੀ?
ਇਹਦੇ ਬਾਰੇ ਹਾਲੇ ਆਪਾਂ ਕਲੀਅਰ ਕੱਟ ਨਹੀਂ ਕਹਿ ਸਕਦੇ। ਪਹਿਲੇ ਆਪਾਂ ਦੂਸਰੇ ਜਿਹੜਾ ਪਹਿਲੇ ਆਲਰੇਡੀ ਪਰਚਾ ਦਰਜ ਆ, ਉਹਦੇ ਤੇ ਵੀ ਆਪਾਂ ਵਰਕ ਕਰਾਂਗੇ।
ਸਰ, ਖੋਲ ਕਿੰਨੇ ਕੁ ਮਿਲੇ ਜੀ?
ਖੋਲ ਸਾਨੂੰ 7 ਦੇ ਕਰੀਬ ਕਰੀਬ ਮਿਲੇ।
ਕਿੰਨੀ ਕੁ ਫਾਇਰਿੰਗ ਹੋਈ?
ਸਰ, ਕੀ ਲੱਗਦਾ ਜੀ ਤੁਹਾਨੂੰ?
ਕਿੰਨੀ ਕੁ ਫਾਇਰਿੰਗ ਹੋਈ ਵੈਸੇ ਤੁਹਾਡੇ ਹਿਸਾਬ ਨਾਲ?
ਨਹੀਂ, ਫਾਇਰਿੰਗ ਜਿੰਨੇ ਖੋਲ ਮਿਲੇ ਉਹਦੇ ਹਿਸਾਬ ਨਾਲ ਤੇ ਉਨੀ ਕੁ ਲੱਗਦੀ ਆ।
ਮੁੱਢਲੀ ਤਫਤੀਸ਼ ਕੀ ਸਾਹਮਣੇ ਆਉਂਦਾ ਜੀ?
ਫਿਲਹਾਲ ਤੇ ਇਹੋ ਹੀ ਆ, ਕੋਈ ਨਾ ਕੋਈ ਐਨੀਮਿਟੀ ਹੈ ਜੀ, ਜਾਂ ਕੋਈ ਨਾ ਕੋਈ ਹੋਰ ਕਾਰਨ ਆ, ਜਾਂ ਰੰਜਿਸ਼ਬਾਜੀ ਆ, ਜਾਂ ਕੋਈ ਹੋਰ ਕਾਰਨ ਹੈ। ਸਾਰੇ ਐਂਗਲ ਦੇਖਾਂਗੇ।
ਸਰ, ਕੱਲ ਰਾਤ ਕਹਿੰਦੇ ਸ਼ੇਖੂਪੁਰਾ ਮਹੱਲੇ 'ਚ ਵੀ ਗੋਲੀ ਚੱਲੀ ਹੈ।
ਸ਼ੇਖੂਪੁਰਾ ਮੁਹੱਲੇ 'ਚ ਉਹ ਤੇ ਉਹਨਾਂ ਦੀ ਪੁਰਾਣੀ ਜਿਹੜੀ ਆ ਐਨੀਮਿਟੀ ਚੱਲ ਰਹੀ ਆ, ਆ ਰਹੀ ਆ, ਉਹਦੇ ਤਹਿਤ ਉਹਨਾਂ ਦੋ ਗੁੱਟਾਂ ਦੇ ਵਿੱਚ ਆਪਸ 'ਚ ਹੋਈ ਸੀ ਲੜਾਈ ਝਗੜਾ, ਉਹਦੇ 'ਚ ਵੀ ਆਪਾਂ ਪਰਚਾ ਦਰਜ ਕੀਤਾ।
ਡੀਐਸਪੀ ਸਾਹਿਬ, ਜਿੱਦਾਂ ਜੰਡਿਆਲਾ ਗੁਰੂ 'ਚ
ਜ਼ਖਮੀ ਕਿੰਨੇ ਹੋਏ ਜੀ?
ਹਾਂਜੀ,
ਸਰ ਜੀ,
ਗੋਲੀ ਚੱਲਣੀ ਆਮ
ਉਹਦੇ 'ਚ
ਜ਼ਖਮੀ ਕਿੰਨੇ?
ਗੱਲ ਹੋ ਗਈ ਆ ਜੀ।
ਜ਼ਖਮੀ ਜਿਹੜਾ ਹੋਇਆ ਉਹ ਮਤਲਬ ਫਾਇਰ ਨਾਲ ਨਹੀਂ ਹੋਇਆ, ਉਹਦੇ 'ਚ ਉਹਦੇ ਦਾਤਰ ਵਗੈਰਾ ਵੱਜੇ ਆ, ਜਿਹੜਾ ਹਸਪੀਟਲ ਐਡਮਿਟ ਆ, ਉਹਦੇ ਵੀ ਆਪਾਂ ਸਟੇਟਮੈਂਟ ਲਿਖ ਕੇ ਪਰਚਾ ਦਰਜ ਕਰ ਰਹੇ ਹਾਂ।
ਡੀਐਸਪੀ, ਜੰਡਿਆਲਾ ਗੁਰੂ 'ਚ ਗੋਲੀ ਚੱਲਣੀ ਆਮ ਗੱਲ ਹੋ ਗਈ ਹੈ, ਲਾਅ ਐਂਡ ਆਰਡਰ ਕਿਤੇ ਡਿਸਟਰਬ ਹੋਣਾ ਨਹੀਂ ਦਿਸਦਾ ਭਾਜੀ ਬਹੁਤ ਬੁਰੀ ਤਰ੍ਹਾਂ।
ਨਹੀਂ, ਲਾਅ ਐਂਡ ਆਰਡਰ ਤੇ ਦੇਖੋ ਡਿਸਟਰਬ ਤੇ ਨਹੀਂ ਆ, ਕਿਉਂਕਿ ਆਪਾਂ ਤੇ ਪੂਰੀ ਕੋਸ਼ਿਸ਼ ਕਰਦੇ ਆ, ਜਦੋਂ ਵੀ ਕੋਈ ਇੱਦਾਂ ਦਾ ਇੰਸੀਡੈਂਟ ਹੁੰਦਾ ਇਮੀਡੀਏਟਲੀ ਜਾਂਦੇ ਆ। ਤੇ ਆਮ ਪਬਲਿਕ ਨੂੰ ਵੀ ਚਾਹੀਦਾ ਵੀ ਜਿਹੜੀ ਆਮ ਪਬਲਿਕ ਆ ਸਾਡੀ, ਉਹਨਾਂ ਨੂੰ ਅਵੇਅਰ ਚਾਹੀਦਾ, ਅਵੇਅਰ ਹੋਣਾ ਚਾਹੀਦਾ। ਜਿਹੜੇ ਉਹਨਾਂ ਦੇ ਕੋਈ ਮਾੜੇ ਬੰਦੇ ਆ ਜਾਂ ਮਾੜੇ ਅਨਸਰ ਆ, ਉਹਦੇ ਬਾਰੇ ਪੁਲਿਸ ਨੂੰ ਇਤਲਾਹ ਦੇਣੀ ਚਾਹੀਦੀ ਆ। ਜਿਨ੍ਹਾਂ ਕੋਲ ਨਜਾਇਜ਼ ਵੈਪਨ ਆ, ਕੋਈ ਇੱਦਾਂ ਦੀ ਕੰਮ ਕਰਦੇ ਆ, ਗਲਤ ਕੰਮ ਕਰ ਰਹੇ ਆ, ਉਹਨਾਂ ਬਾਰੇ ਸਾਨੂੰ ਗੁਪਤ ਸੂਚਨਾ ਦੇਣੀ ਚਾਹੀਦੀ ਹੈ ਤਾਂ ਕਿ ਆਪਾਂ ਇਹਨਾਂ ਨੂੰ ਕਾਬੂ ਕਰ ਸਕੀਏ।
ਸਰ, ਲੋਕਾਂ 'ਚ ਸਹਿਮ ਦਾ ਮਾਹੌਲ ਆ ਜੀ ਕਾਫੀ।
ਦੇਖੋ, ਸਹਿਮ ਦਾ ਮਾਹੌਲ ਇਸ ਕਰਕੇ ਜਦੋਂ ਕੋਈ ਇੱਦਾਂ ਦਾ ਇੰਸੀਡੈਂਟ ਹੁੰਦਾ ਨੈਚੁਰਲੀ ਹੋ ਜਾਂਦਾ ਵਾ, ਪਰ ਆਪਾਂ ਪੁਲਿਸ ਪੂਰੀ ਮੁਸਤੈਦ ਆ। ਜਦੋਂ ਵੀ ਇੱਦਾਂ ਦੀ ਕੋਈ ਗੱਲ ਹੁੰਦੀ ਆ, ਆਪਾਂ ਇਮੀਡੀਏਟਲੀ ਪਹੁੰਚਦੇ ਹਾਂ ਤੇ ਲੋਕਾਂ ਦੀ ਆਪਾਂ ਸੇਫਟੀ ਐਂਡ ਸਿਕਿਉਰਿਟੀ ਪੂਰੀ ਤਰੀਕੇ ਨਾਲ ਆਪਾਂ।
ਸਰ, ਜਿਹਦੇ ਗੋਲੀ ਲੱਗੀ ਉਹਦਾ ਹਾਲਾਤ ਕਿਹੋ ਜਿਹੇ ਆ ਇਸ ਟਾਈਮ?
ਉਹ ਨਹੀਂ, ਆਊਟ ਆਫ ਡੇਂਜਰ ਹੈ ਕੋਈ।
ਕਿੱਥੇ ਲੱਗੀ ਗੋਲੀ ਜੀ?
ਉਹਦੇ ਰਾਈਟ ਪੈਰ 'ਤੇ ਲੱਗੀ ਆ।
ਤੇ ਜੀ ਆਉਣ ਵਾਲਾ ਮਾਹੌਲ ਕੀ ਹੈ ਜੀ ਜੰਡਿਆਲੇ ਦਾ ਪੁਲਿਸ ਦੇ ਮੁਤਾਬਕ?
ਨਹੀਂ ਨਹੀਂ, ਆਉਣ ਵਾਲਾ ਮਾਹੌਲ ਵਧੀਆ ਬਣਾਵਾਂਗੇ ਜੀ, ਕੋਈ ਗੱਲ ਨਹੀਂ। ਸੀਨੀਅਰ ਅਫਸਰ ਵੀ ਇਹਦੇ ਤੇ ਵਰਕ ਕਰ ਰਹੇ ਆ, ਸਾਨੂੰ ਡਾਇਰੈਕਸ਼ਨ ਵੀ ਆ ਰਹੀਆਂ। ਵੱਧ ਤੋਂ ਵੱਧ ਆਪਾਂ ਹੋਰ ਜਿਹੜੀ ਹੈ ਸਾਨੂੰ ਜਿਹੜੀ ਸਟਰੈਂਥ ਆਪਾਂ ਲੈ ਕੇ ਇਹਨੂੰ ਸਹੀ ਤਰੀਕੇ ਕਰਾਂਗੇ ਜੀ ਸਾਰਾ ਮਾਹੌਲ।
ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ ਇਹਨਾਂ ਦੀ?
ਹਾਂਜੀ, ਅਸੀਂ ਫੁਟੇਜ ਹਾਲੇ ਆਪਾਂ ਚੈੱਕ ਕਰਨੀ ਹੈ ਜੀ, ਉਹ ਚੈੱਕ ਕਰਦੇ ਹਾਂ,
CCTV footage?
ਠੀਕ ਹੈ ਜੀ।
ਦੇਖਦੇ ਹਾਂ ਉਹਦੀ ਸਕਰੀਨ।